ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਜੀ, welcome to our new vlog. ਮਿੱਤਰੋ, ਕੀ ਹਾਲ ਚਾਲ? ਲਓ ਜੀ, ਕਣਕ ਬੀਜ ਰਹੇ ਹਾਂ ਅੱਜ ਆਪਣੇ ਘਰ ਦੇ ਸਾਹਮਣੇ ਤੇ ਬਸ ਚੱਲ ਰਿਹਾ ਕੰਮ। ਵਲੌਗ ਹੁਣ ਥੋੜਾ ਜਿਹਾ ਯਾਰ ਲੇਟ ਹੀ ਸ਼ੁਰੂ ਕੀਤਾ। ਟਾਈਮ ਕੁਛ ਮੈਨੂੰ ਲੱਗਦਾ ਇੱਕ ਟਾਈਮ ਪੰਜ ਵੱਜ ਗਏ ਨਹੀਂ ਪੂਰੇ, ਤੇ ਲੇਟ ਜਿਹੀ ਵਲੌਗ ਸ਼ੁਰੂ ਹੋਇਆ ਯਾਰ। ਅੱਜ ਵੈਸੇ ਸੰਡੇ ਸੀਗਾ ਤੇ ਸਵੇਰ ਦਾ ਵਲੌਗ ਬਣਿਆ ਨਹੀਂ, ਮੈਂ ਕਿਹਾ ਚਲੋ ਹੁਣ ਸ਼ੁਰੂ ਕਰ ਲੈਂਦੇ ਆ। ਤੇ ਬਸ ਸ਼ਾਰਟਸ ਹੁਣ ਬਣਾ ਲਈਆਂ ਸਨ ਤੇ ਅੱਜ ਘਰ ਦੇ ਸਾਹਮਣੇ ਲੱਗੇ ਹੋਏ ਆ ਜੀ। ਬਸ ਇੰਨੀ ਕੁ ਰਹਿ ਗਈ ਹੈ ਜਿੰਨੀ ਕੁ ਤੁਹਾਨੂੰ ਆ ਦਿਖਦੀ ਹੈ, ਤੇ ਬਾਕੀ ਆਪਾਂ ਸਾਰੀ ਬੀਜਤੀ ਸੀਗੀ ਪਿੱਛੇ ਜਿੰਨੀ ਵੀ ਸੀਗੀ ਟੋਟਲੀ। ਤੇ ਬਸ ਹੁਣ ਕੋਨੇ ਜੇ ਮਾੜੇ ਜਿਹੇ ਸੈੱਟ ਕਰਨ ਲੱਗੇ ਹੋਏ ਆ ਸਾਈਡਾਂ ਤੇ ਫੇਰ ਤਾਂ ਬਾਕੀ ਹੁਣ ਫਿਰ ਗੱਬਿਓਂ ਸਾਰੀ ਕਰ ਦਾਂਗੇ, ਫਿਰ ਆ ਗੱਬਿਓਂ ਕਰਨੀ ਸੌਖੀ ਹੋ ਜਾਂਦੀ ਹੈ ਯਾਰ। ਲਓ ਜੀ, ਚੱਲ ਰਿਹਾ ਕੰਮ ਪੂਰਾ ਓਕੇ। ਮਿੱਤਰੋ, ਅੱਜ ਕੁਝ ਚਾਰ ਕੁ ਦਿਨਾਂ ਬਾਅਦ ਵਲੌਗ ਸ਼ੁਰੂ ਕੀਤਾ ਯਾਰ। ਉਦਣ ਆਪਾਂ ਇੱਥੇ ਬੀਜ ਰਹੇ ਸੀਗੇ ਜੀ, ਚਾਰ ਕੁ ਦਿਨ ਹੋ ਗਏ ਨੇ ਮੈਨੂੰ ਲੱਗਦਾ, ਚਾਰ ਪੰਜ ਦਿਨ। ਉਸ ਤੋਂ ਬਾਅਦ ਯਾਰ ਵਲੌਗ ਬਣਿਆ ਹੀ ਨਹੀਂ, ਤੇ ਵਲੌਗ ਥੋੜ੍ਹੇ ਜਿਹੇ ਆਪਣਾ ਮੈਨੂੰ ਲੱਗਦਾ ਲੇਟ ਹੋ ਗਏ ਕੁਛ ਚਾਰ ਕੁ ਦਿਨ, ਉਹਦੇ ਲਈ ਸੌਰੀ ਯਾਰ। ਉਸ ਤੋਂ ਬਾਅਦ ਜਿੱਦਣ ਮੈਂ ਸ਼ੁਰੂ ਕੀਤਾ, ਉਸ ਤੋਂ ਬਾਅਦ ਪੇਪਰ ਜਿਹੇ ਸ਼ੁਰੂ ਹੋ ਗਏ ਸੀਗੇ ਯਾਰ। ਤੇ ਆਹ ਦੇਖੋ, ਬਾਕੀ ਕੋਠੀ ਦਾ ਆਹ ਕੰਪਲੀਟ ਹੋ ਗਏ, ਇਹ ਤਾਂ ਹੋ ਗਏ ਸੀਗੇ, ਮੈਂ ਤੁਹਾਨੂੰ ਦਿਖਾਤਾ। ਟਾਈਲਾਂ ਸਨ ਜਿੰਨੀਆਂ A to Z ਸਾਰਾ ਕੁਝ ਹੋ ਗਿਆ ਟਾਈਲਾਂ ਦਾ। ਉਸ ਤੋਂ ਬਾਅਦ ਬਸ ਹੁਣ ਰੰਗ ਰਹਿ ਗਿਆ ਸਿਰਫ ਇੱਕ, ਤੇ ਲੱਕੜ, ਉਹ ਲੱਕੜ ਆਈ ਹੋਈ ਹੈ। ਆਹ ਦੇਖੋ ਜੀ, ਲੱਕੜ ਆ ਗਈ, ਟਾਈਲਾਂ ਜਿਹੜੀਆਂ ਸਨ ਪੂਰੀਆਂ ਐਨ ਵਧੀਆ ਲੱਗ ਗਈਆਂ, ਸਾਰਾ ਕੰਪਲੀਟ ਹੋ ਗਿਆ। ਤੇ ਉਹ ਯਾਰ ਛਤਰੀ ਪਈ ਆ ਆਪਣੀ, ਇਹਨੂੰ ਕਿਤੇ ਕੋਈ ਨਹੀਂ ਟਿਕਾਣੇ 'ਚ ਲਾਵਾਂਗੇ। ਜਿੰਨਾ ਸੀਗਾ ਟੋਟਲੀ ਸਾਰਾ ਕੰਪਲੀਟ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਬਾਅਦ 'ਚ ਆ ਕੇ ਦਿਖਾਨਾ। ਆਪਾਂ ਪਾਣੀ ਵੀ ਲਾ ਰਹੇ ਹਾਂ ਕਣਕ ਨੂੰ, ਕਣਕ ਹੋ ਗਈ ਜੀ ਬਾਈ ਕੁ ਦਿਨਾਂ। ਬਾਕੀ ਮੈਂ ਜਾ ਕੇ ਦਿਖਾਨਾ ਉੱਥੇ। ਆ ਦੇਖੋ ਯਾਰ, ਸਾਰਾ A to Z ਜਿੰਨਾ ਸੀਗਾ ਸਾਰਾ ਲੱਗ ਗਿਆ ਟੋਟਲੀ। ਤੇ ਬਸ ਹੁਣ ਮੈਂ ਜਾਣਾ ਉੱਧਰਲੇ ਪਾਸੇ ਤੇ ਜਾ ਕੇ ਦਿਖਾਨਾ। ਲਓ ਜੀ ਮਿੱਤਰੋ, ਮੋਟਰ ਚੱਲ ਰਹੀ ਹੈ, ਦੇਖ ਲਓ ਯਾਰ।
ਤੇ ਆਪਣਾ ਤਿੰਨ ਸੌ ਸਤਾਈ ਬੀਜ ਸੀਗਾ ਜਿਹੜਾ ਬੜਾ ਸੋਹਣਾ ਹੋ ਗਿਆ ਸੀਗਾ, ਉਹ ਜੰਮਿਆ ਬੜਾ ਵਧੀਆ। ਤੇ ਆ ਦੇਖੋ ਅੱਜ ਪਾਣੀ ਲੱਗਿਆ ਹੋਇਆ। ਮੈਂ ਹੁਣ ਕੱਪੜੇ ਜੇ ਪਾਏ ਹੋਏ ਸੀਗੇ ਵਧੀਆ ਦੇਖੋ ਹਨਾ ਯਾਰ। ਤੇ ਹੁਣ ਗਾਰੇ 'ਚ ਜਾਣਾ ਪਊਗਾ, ਚਲੋ ਇੱਥੋਂ ਹੀ ਵਿਖਾ ਦਿੰਨਾ ਹਨਾ ਤੁਹਾਨੂੰ। ਤੇ ਅੱਗੇ ਯਾਰ ਆ ਦੇਖੋ ਗਾਰਾ ਜਿਹਾ ਸੀਗਾ। ਬਾਕੀ ਉਹ ਯਾਰ ਹੁਣ ਤੁਹਾਨੂੰ ਮੈਂ ਦੱਸ ਦਿੰਨਾ ਵੀ ਇਹ ਨਾ ਜਿਹੜਾ ਤਿੰਨ ਸੌ ਸਤਾਈ ਬੀਜ ਸੀਗਾ, ਇਹ ਬਾਈ ਤੋਂ ਚੌਵੀ ਕੁ ਦਿਨਾਂ ਦੇ ਨੇੜੇ ਤੇੜੇ ਇੰਨਾ ਕੁ ਹੋ ਗਿਆ ਸੀਗਾ ਹਨਾ, ਚੌਵੀ ਕੁ ਦਿਨਾਂ ਦਾ। ਤੇ ਅੱਜ ਬਸ ਉਹਨੂੰ ਹੁਣ ਪਾਣੀ ਲਾਤਾ ਹੋਇਆ ਆਪਾਂ, ਤੇ ਵਧੀਆ ਜੰਮ ਗਈ ਕਣਕ ਐਨ ਵਧੀਆ। ਤੇ ਬਸ ਵੀ ਦੇਖੋ ਪਾਣੀ ਲੱਗਿਆ ਹੋਇਆ। ਉਦੋਂ ਬਾਅਦ ਯਾਰ ਵਲੌਗ ਪਤਾ ਕਿਉਂ ਨਹੀਂ ਬਣਿਆ, ਉਹ ਤਿੰਨ ਚਾਰ ਦਿਨਾਂ ਬਾਅਦ, ਉਦੋਂ ਬਾਅਦ ਆ ਕੇ ਪੇਪਰ ਦਿਨ ਛੋਟੇ ਨੇ ਤੁਹਾਨੂੰ ਪਤਾ ਹੈ। ਤੇ ਫਿਰ ਵੀ ਆਪਾਂ ਹਫਤੇ 'ਚ ਇੱਕ ਮੈਨੂੰ ਲੱਗਦਾ ਹਫਤੇ ਬਾਅਦ 'ਚ ਇੱਕ ਅੱਧਾ ਵਲੌਗ, ਦੋ ਵਲੌਗ ਆ ਗਏ ਹਨਾ ਆਪਣੇ। ਤੇ ਚਲੋ ਕੋਈ ਨਾ, ਜਿੰਨਾ ਹੋ ਸਕਿਆ ਵੱਧ ਤੋਂ ਵੱਧ ਰੈਗੂਲਰ ਲਵਾਂਗੇ। ਤੇ ਯਾਰ ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ ਯਾਰ। ਆਪਣੇ ਸੱਤ ਸੌ ਸਬਸਕ੍ਰਾਈਬਰ ਪੂਰੇ ਕੰਪਲੀਟ ਹੋ ਗਏ। ਚਲੋ ਹੌਲੀ ਹੌਲੀ ਹਨਾ ਹਜ਼ਾਰ ਤੇ ਅੱਗੇ ਅੱਗੇ ਤੁਸੀਂ ਕਰੀ ਜਾਇਓ ਸਪੋਰਟ ਛੋਟੇ ਭਾਈ ਨੂੰ। ਤੇ ਪਹਿਲਾਂ ਸੀਗੇ ਯਾਰ ਪੰਜ ਸੌ, ਫਿਰ ਹੌਲੀ ਹੌਲੀ ਹੋਏ ਛੇ ਸੌ, ਹੁਣ ਸੱਤ ਸੌ ਹੋ ਗਏ। ਹੁਣ ਆਪਣਾ ਏਮ ਹੈ ਯਾਰ ਹਜ਼ਾਰ ਦਾ, ਛੇਤੀ ਛੇਤੀ ਵਨ ਕੇ ਸਬਸਕ੍ਰਾਈਬਰ ਕਰਵਾ ਦਿਓ ਯਾਰ, ਠੀਕ ਹੈ ਜੀ। ਫਿਰ ਐਨ ਹੋਰ ਤੁਹਾਡੇ ਲਈ ਮਤਲਬ ਮੋਟੀਵੇਸ਼ਨ ਆਉਂਦੀ ਹੈ, ਹੋਰ ਵਲੌਗ ਵਧੀਆ ਬਣਾਉਂਦੀ ਹੈ ਨਾ। ਤੇ ਬਸ ਖਿੱਚ ਦਾਂਗੇ ਕੰਮ ਆਪਾਂ। ਪਸੀਨਾ ਜਿਹਾ ਯਾਰ ਆਉਣ ਲੱਗ ਗਿਆ, ਮੈਂ ਪਾਈ ਹੋਈ ਸੀਗੀ ਹੁੱਡੀ ਤੇ ਬੁਲਟ ਕੱਢਿਆ ਸੀਗਾ ਯਾਰ, ਹੁਣ ਆਪਾਂ ਜਾਣਾ ਸੀਗਾ। ਤੇ ਬਸ ਹੁਣ ਫਿਰ ਆ ਕੇ ਮੈਂ ਵਲੌਗ ਬਣਾਉਂਗਾ ਜਿਹੜਾ ਬਾਕੀ ਹੋਇਆ। ਤੇ ਬਸ ਬਾਅਦ ਚ ਮਿਲਦੇ ਆ ਯਾਰ ਹੁਣ ਤੁਹਾਨੂੰ। ਮਿੱਤਰੋ ਹੁਣ ਫੇਰ ਆਪਾਂ ਵਲੌਗ ਸ਼ੁਰੂ ਕਰਤਾ ਯਾਰ ਹਨਾ, ਉਦਣ ਵੀ ਨਹੀਂ ਬਣਿਆ ਵਲੌਗ, ਮੋਟਰ ਨੂੰ ਪਾਣੀ ਚੱਲ ਰਿਹਾ ਤੇ ਕਣਕ ਯਾਰ ਆ ਉੱਗ ਚੱਲੀ, ਬਸ ਤੁਹਾਨੂੰ ਮਾੜਾ ਮਾੜਾ ਦਿਖਦਾ ਹੋਊਗਾ। ਆ ਦੇਖੋ ਜੰਮ ਗਈ ਵਧੀਆ। ਤੇ ਨਾ ਯਾਰ ਹੁਣ ਸਿੱਧਾ ਆਪਾਂ ਚੱਲੇ ਆ ਹੁਣ, ਉਹ ਨਹੀਂ ਤੁਹਾਨੂੰ ਹੁਣ ਆਹ ਵਲੌਗ 'ਚ ਦੱਸਣਾ, ਆਹ ਵਲੌਗ ਖਤਮ ਕਰਕੇ ਅਗਲਾ ਵਲੌਗ ਸ਼ੁਰੂ ਕਰਦਾ, ਫਿਰ ਉਹ 'ਚ ਦੱਸਾਂਗੇ, ਬੜਾ ਵਧੀਆ ਵਲੌਗ ਬਣੂਗਾ। ਅਗਲਾ ਵਲੌਗ ਮਿਸ ਨਾ ਕਰਿਓ। ਆਹ ਜਿਹੜਾ ਵਲੌਗ ਹੈ ਇਹ ਮੈਂ ਤੁਹਾਨੂੰ ਦੱਸਦਾ ਵੀ ਇਹ ਯਾਰ ਚਲੋ ਹੁਣ ਪੱਕਾ ਵਾਅਦਾ ਆ ਵੀ ਆਪਾਂ ਉੱਨੀ ਨਵੰਬਰ ਨੂੰ ਪੱਕਾ ਪਾ ਦਾਂਗੇ ਹਨਾ। ਤੇ ਹਫ਼ਤਾ ਕੁ ਵਲੌਗ ਲੇਟ ਹੋ ਗਿਆ, ਉਹਦੇ ਲਈ ਸੌਰੀ। ਬਸ ਹੁਣ ਚੱਕ ਦੇਣਾ ਕੰਮ। ਤੇ ਯਾਰ ਬਾਕੀ ਜੇ ਆਹ ਵਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਮਿਲਦੇ ਆਂ ਜੀ ਅਗਲੇ ਵਲੌਗ ਦੇ ਵਿੱਚ।